ਸੋਨੇ ਨੂੰ ਲੈ ਕੇ ਅਹਿਮ ਜਾਣਕਾਰੀ, 99% ਲੋਕਾਂ ਨੂੰ ਨਹੀਂ ਹੋਵੇਗਾ ਪਤਾ। ਭਾਰਤ ਵਿੱਚ ਸੋਨੇ ਦੀ ਕੀਮਤ ਅਤੇ ਖਪਤ ਦੋਵੇਂ ਹੀ ਜ਼ਿਆਦਾ ਹਨ। ਕੀਮਤ ਕਿੰਨੀ ਵੀ ਉੱਚੀ ਕਿਉਂ ਨਾ ਹੋਵੇ, ਲੋਕ ਇਸ ਨੂੰ ਖਰੀਦਦੇ ਹਨ। ਭਾਰਤ ਵਿੱਚ ਵਿਆਹਾਂ ਦੌਰਾਨ ਸੋਨੇ ਦੀ ਮੰਗ ਵੀ ਬਹੁਤ ਵੱਧ ਜਾਂਦੀ ਹੈ। ਪਰ ਸੋਨਾ ਖਰੀਦਦੇ ਸਮੇਂ ਤੁਸੀਂ ਤੋਲਾ ਸ਼ਬਦ ਬਹੁਤ ਸੁਣਿਆ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਤੋਲੇ ਦੇ ਪਿੱਛੇ ਦੀ ਕਹਾਣੀ ਕੀ ਹੈ ਅਤੇ ਇੱਕ ਤੋਲੇ ਵਿੱਚ ਕਿੰਨੇ ਗ੍ਰਾਮ ਹੁੰਦੇ ਹਨ? ਭਾਰਤ ਵਿੱਚ ਇੱਕ ਤੋਲਾ 11.66 ਗ੍ਰਾਮ ਦੇ ਬਰਾਬਰ ਹੁੰਦਾ ਹੈ। ਹਾਲਾਂਕਿ ਭਾਰਤ ਵਿੱਚ ਬਹੁਤ ਸਾਰੇ ਜੌਹਰੀ ਆਸਾਨ ਗਣਨਾ ਲਈ ਇੱਕ ਤੋਲੇ ਦਾ ਵਜ਼ਨ 10 ਗ੍ਰਾਮ ਤੱਕ ਦੱਸਦੇ ਹਨ, ਜਦੋਂ ਕਿ ਯੂਨਾਈਟਿਡ ਕਿੰਗਡਮ ਅਤੇ ਪਾਕਿਸਤਾਨ ਵਰਗੇ ਦੇਸ਼ਾਂ ਵਿੱਚ ਇੱਕ ਤੋਲਾ ਕ੍ਰਮਵਾਰ 11.7 ਗ੍ਰਾਮ ਅਤੇ 12.5 ਗ੍ਰਾਮ ਦੇ ਬਰਾਬਰ ਹੁੰਦਾ ਹੈ। ਜਾਣੋ ਕੀ ਹੁੰਦਾ ਹੈ ਤੋਲਾ। ਤੋਲਾ, ਜਿਸ ਨੂੰ ਟੋਲਾ ਜਾਂ ਟੋਲ ਵੀ ਕਿਹਾ ਜਾਂਦਾ ਹੈ, ਸੋਨੇ ਅਤੇ ਚਾਂਦੀ ਨੂੰ ਮਾਪਣ ਦੀ ਇੱਕ ਪ੍ਰਾਚੀਨ ਇਕਾਈ ਹੈ। ਇਹ ਭਾਰਤ ਅਤੇ ਦੱਖਣੀ ਏਸ਼ੀਆ ਵਿੱਚ 1833 ਦੇ ਆਸ-ਪਾਸ ਇਸ ਦੀ ਸ਼ੁਰੂਆਤ ਹੋਈ ਸੀ। ਇਸ ਦਾ ਉਦੇਸ਼ ਅਨਾਜ ਅਤੇ ਕੀਮਤੀ ਧਾਤਾਂ ਦੇ ਸਹੀ ਆਦਾਨ-ਪ੍ਰਦਾਨ ਨੂੰ ਆਸਾਨ ਬਣਾਉਣ ਲਈ ਕੀਤਾ ਜਾਂਦਾ ਹੈ। ਤੋਲਾ ਸ਼ਬਦ ਦੀਆਂ ਜੜ੍ਹਾਂ ਵੈਦਿਕ ਕਾਲ ਵਿੱਚ ਹਨ। ਪ੍ਰਾਚੀਨ ਸਮੇਂ ਵਿੱਚ ਇਸ ਦਾ ਇਸਤੇਮਾਲ ਮਸਾਲਿਆਂ ਅਤੇ ਸੋਨੇ ਵਰਗੀਆਂ ਚੀਜ਼ਾਂ ਨਾਲ ਵਪਾਰ ਕਰਨ ਦੇ ਦੌਰਾਨ ਮਾਪਣ ਲਈ ਕੀਤਾ ਜਾਂਦਾ ਹੈ। ਨਵਪ੍ਰੀਤ ਸਿੰਘ ਬੇਦੀ ਦੀ ਰਿਪੋਰਟ।